ਜਿਹੜੀ ਇਹ ਪੰਜ ਮੈਂਬਰੀ ਕਮੇਟੀ ਨੂੰ ਸ਼੍ਰੋਮਣੀ akali dal ਦੀ ਭਰਤੀ ਕਰਨ ਦੇ ਮੁਤਲਕ ਅਸੀਂ ਉਹਨੂੰ ਹੁਣ ਸ਼ੁਰੂ ਕਰਨ ਜਾ ਰਹੇ ਹਾਂ। ਬਾਕੀ ਤੁਹਾਨੂੰ ਦੱਸਤਾ ਕਿ ਅਠਾਰਾਂ ਤਰੀਕ ਨੂੰ ਭਰਤੀ ਆਰੰਭ ਹੋਊਗੀ। ਇੱਥੋਂ ਅਕਾਲ ਤਖਤ ਸਾਹਿਬ ਵਿਖੇ ਆ ਕੇ ਫਿਰ ਅਸੀਂ ਅਰਦਾਸ ਕਰਕੇ ਇੱਥੋਂ ਸ਼ੁਰੂਆਤ ਕਰਾਂਗੇ। ਲੈ ਕੇ ਆਏ ਹਾਂ। ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਕਿ ਸਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਬਖਸ਼ੀ ਸੀ ਅਕਾਲ ਤਖਤ ਸਾਹਿਬ ਵੱਲੋਂ, ਜਿਹੜੀ ਇਹ ਪੰਜ ਮੈਂਬਰੀ ਕਮੇਟੀ ਨੂੰ ਸ਼੍ਰੋਮਣੀ akali dal ਦੀ ਭਰਤੀ ਕਰਨ ਦੇ ਮੁਤਲਕ ਅਸੀਂ ਉਹਨੂੰ ਹੁਣ ਸ਼ੁਰੂ ਕਰਨ ਜਾ ਰਹੇ ਹਾਂ। ਅਸੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਪੰਜੇ ਸਿੰਘ ਸਾਹਿਬਾਨ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰੀਆ ਅਦਾ ਕਰਦੇ ਹਾਂ, ਜਿਨ੍ਹਾਂ ਨੇ ਇਹ ਬਹੁਤ ਵੱਡੀ ਸਾਡੇ ਉੱਪਰ ਜ਼ਿੰਮੇਵਾਰੀ ਦਿੱਤੀ, ਸਾਨੂੰ ਇਸ ਭਰੋਸੇ ਯੋਗ ਸਮਝਿਆ ਕਿ ਅਸੀਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ, ਪਾਰਦਰਸ਼ਤਾ ਦੇ ਨਾਲ, ਨੇਕ ਨੀਤੀ ਨਾਲ, ਇਮਾਨਦਾਰੀ ਨਾਲ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਬਾਕੀ ਤੁਹਾਨੂੰ ਦੱਸਤਾ ਕਿ ਅਠਾਰਾਂ ਤਰੀਕ ਨੂੰ ਭਰਤੀ ਆਰੰਭ ਹੋਊਗੀ। ਇੱਥੋਂ ਅਕਾਲ ਤਖਤ ਸਾਹਿਬ ਵਿਖੇ ਆ ਕੇ ਫਿਰ ਅਸੀਂ ਅਰਦਾਸ ਕਰਕੇ ਇੱਥੋਂ ਸ਼ੁਰੂਆਤ ਕਰਾਂਗੇ। ਅਠਾਰਾਂ ਮਾਰਚ ਨੂੰ ਸ਼੍ਰੋਮਣੀ akali dal ਦੀ ਭਰਤੀ ਇੱਥੋਂ ਕੀਤੀ ਜਾਊਗੀ ਸ਼ੁਰੂ। ਤੇ ਸਾਨੂੰ ਉਮੀਦ ਆ ਕਿ ਸਾਰੀਆਂ ਸਿੱਖ ਸੰਸਥਾਵਾਂ, ਜਿੰਨੇ ਵੀ ਪੰਥਕ ਧਿਰਾਂ ਨੇ ਜਾਂ ਜਿੰਨੇ ਵੀ ਸ਼੍ਰੋਮਣੀ akali dal ਹੈਗੇ ਨੇ, ਕੋਈ ਵੀ ਧਾਰਮਿਕ ਸੰਸਥਾ ਆ, ਸਿੰਘ ਸਭਾਵਾਂ ਨੇ, ਦਲ ਪੰਥ ਨੇ, ਟਕਸਾਲਾਂ ਨੇ ਜਾਂ ਚੀਫ ਖਾਲਸਾ ਦੀਵਾਨ ਦੇ ਕਹਿ ਲਓ ਜਾਂ ਕੋਈ ਵੀ ਮਿਸ਼ਨਰੀ ਸੁਸਾਇਟੀਆਂ ਕਹਿ ਲਓ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੀ ਗੱਲ ਕਰ ਲਓ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਮਤਲਬ ਆਪਣੇ ਜਿਹੜੇ ਤੁਹਾਡੇ ਨਿੱਜੀ ਕੋਈ ਵਿਚਾਰ ਹੋਣਗੇ, ਇਹਨਾਂ ਤੋਂ ਉੱਪਰ ਉੱਠ ਕੇ ਆਪਾਂ ਨੂੰ ਛੇਵੇਂ ਪਾਤਸ਼ਾਹ ਜੀ ਨੇ ਬਹੁਤ ਵੱਡਾ ਮੌਕਾ ਬਖਸ਼ਿਆ ਕਿ akali dal ਨੂੰ ਆਪਾਂ ਹੁਣ ਤਕੜਾ ਕਰ ਸਕਦੇ ਹਾਂ, akali dal ਨੂੰ ਦੁਬਾਰਾ ਪੁਨਰ ਸੁਰਜੀਤੀ ਵੱਲ ਲੈ ਕੇ ਜਾ ਸਕਦੇ ਹਾਂ। ਤੇ ਅਸੀਂ ਸਭ ਦਾ ਸਹਿਯੋਗ ਚਾਹੁੰਦੇ ਹਾਂ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਪੂਰੀ ਸਿਦਕ ਦਿਲੀ ਨਾਲ, ਸਿਰੜ ਨਾਲ ਤੇ ਤਕੜੇ ਹੋ ਕੇ ਇਹ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ, ਬਿਨਾਂ ਪੱਖਪਾਤ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਸਾਰਿਆਂ ਨੂੰ ਸੱਦਾ ਦੇਵਾਂਗੇ ਤਾਂ ਕਿ ਇੱਕ ਮਜ਼ਬੂਤ akali dal ਇਸ ਭਰਤੀ ਵਿੱਚੋਂ ਬਣ ਸਕੇ, ਨਿਕਲ ਸਕੇ ਤੇ ਨਾਲ ਨੌਜਵਾਨਾਂ ਦੀ ਲੀਡਰਸ਼ਿਪ ਉੱਭਰ ਸਕੇ। ਅਸੀਂ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ, ਪੰਜਾਬ ਦੇ ਹਰ ਵਰਗ ਦੇ ਨੌਜਵਾਨ, ਸਾਰੇ ਧਰਮਾਂ ਦੇ ਨੌਜਵਾਨਾਂ ਨੂੰ, ਸਾਰੇ ਫਿਰਕਿਆਂ ਨੂੰ, ਬਿਨਾਂ ਕਿਸੇ ਭੇਦਭਾਵ ਤੋਂ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਦੇਖੋ, ਇਹ ਤਾਂ ਐਵੇਂ ਗੱਲਾਂ ਬਹਾਨੇ ਲਾਉਣ ਦੀਆਂ ਨੇ।
ਧਾਮੀ ਸਾਹਿਬ ਨੇ ਆਪ, ਜਿਹੜੇ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਆ, ਉਹਨਾਂ ਨੂੰ ਆਪ ਇਹ ਸੁਨੇਹਾ ਦਿੱਤਾ ਸੀਗਾ ਕਿ ਤੁਸੀਂ ਉੱਥੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਬ ਆਫਿਸ ਆ, ਉੱਥੇ ਆ ਕੇ ਤੁਸੀਂ ਸਾਡੇ ਨਾਲ meeting ਆਪਾਂ ਤੁਹਾਡੇ ਨਾਲ ਕਰਨੀ ਆ। ਕੋਈ ਫਰਕ ਨਹੀਂ ਪੈਂਦਾ ਕੋਈ ਕਿਤੇ ਆਪਣੇ ਸੱਦ ਲਵੇ, ਕਿਤੇ ਚੱਲ ਜਾਵੇ। ਲੇਕਿਨ ਉਹ ਨਹੀਂ ਆਏ ਕਾਰਜਕਾਰੀ ਪ੍ਰਧਾਨ, ਅਸੀਂ ਉਹਨਾਂ ਕੋਲ ਚਲੇ ਗਏ। ਸਾਡੇ ਵਿੱਚ ਕੋਈ ਇੱਦਾਂ ਦੀ ਹੰਕਾਰ ਦੀ ਆਕੜ ਵਾਲੀ ਗੱਲ ਨਹੀਂ ਸੀ ਕੋਈ। ਅਸੀਂ ਭੂੰਦੜ ਸਾਹਿਬ ਦੇ ਘਰ ਗਏ, ਪਰ ਉੱਥੋਂ ਵੀ ਸਾਨੂੰ ਨਿਰਾਸ਼ਾ ਮਿਲੀ। ਉਹਨਾਂ ਨੇ ਵੀ ਕੋਈ ਸਾਨੂੰ ਨਾ ਸਹਿਯੋਗ ਦੇਣ ਦੀ ਗੱਲ ਆਖੀ ਤੇ ਨਾ ਹੀ ਉਹਨਾਂ ਨੇ ਕੋਈ ਭਰੋਸਾ ਦਿੱਤਾ। ਧਾਮੀ ਸਾਹਿਬ ਤੇ ਕਈ ਗੱਲਾਂ ਦਾ ਦਬਾਅ ਸੀ।
ਸੱਤ ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ akali dal ਦੀ ਭਰਤੀ ਕਰਨ ਲਈ ਬਣਾਈ ਗਈ ਸੀ, ਉਹਦੇ ਚੋਂ ਅੱਜ ਪੰਜ ਮੈਂਬਰ ਨੇ ਜਿਹੜੇ ਕਮੇਟੀ ਦੇ, ਅੱਜ ਅਸੀਂ ਪੰਜਾਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਅਰਦਾਸ ਬੇਨਤੀ ਕੀਤੀ ਹੈ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਅਤੇ ਓਟ ਆਸਰਾ ਲਿਆ। ਗੁਰੂ ਸਾਹਿਬ ਸਾਡੇ ਪੰਜਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਤੇ ਸਮੁੱਚੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਜਿੰਨੀਆਂ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਪੰਥਕ ਜਥੇਬੰਦੀਆਂ ਨੇ, ਸਿੰਘ ਸਭਾਵਾਂ ਨੇ ਜਾਂ ਹੋਰ ਜਿਹੜੇ akali dal ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਭਰਤੀ ਪ੍ਰਕਿਰਿਆ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਅਠਾਰਾਂ ਤਰੀਕ ਨੂੰ ਜਿਹੜੀ, ਕਿਉਂਕਿ ਵਿੱਚ ਹੋਲਾ ਮਹੱਲਾ ਵੀ ਆ ਗਿਆ, ਇਸ ਕਰਕੇ ਪਰਚੀਆਂ ਛਪਣੀਆਂ ਦਿੱਤੀਆਂ ਹੋਈਆਂ ਨੇ ਸਾਰੀਆਂ। ਪਰਚੀ ਦਾ ਸੈਂਪਲ ਅਸੀਂ ਅੱਜ ਜਾਰੀ ਕਰ ਦਿਆਂਗੇ ਅਤੇ ਅਠਾਰਾਂ ਤਰੀਕ ਨੂੰ ਜਿਹੜੀ ਭਰਤੀ ਹੈਗੀ ਆ, ਅਠਾਰਾਂ ਮਾਰਚ ਨੂੰ ਇਸੇ ਸਥਾਨ ਤੋਂ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਨਤਮਸਤਕ ਹੋ ਕੇ ਜਿਹੜੀ ਭਰਤੀ ਸ਼ੁਰੂ ਕੀਤੀ ਜਾਊਗੀ। ਸਾਨੂੰ ਜਥੇਦਾਰ ਸਾਹਿਬਾਨ ਦਾ ਹੁਕਮ ਹੈ, ਅਸੀਂ ਤਾਂ ਉਸ ਹੁਕਮ ਤੇ ਪਹਿਰਾ ਦੇਣਾ।
ਠੀਕ ਹੈ।
ਅਸੀਂ ਭਰਤੀ ਜਿਹੜੀ ਪ੍ਰੋਪਰ ਢੰਗ ਦੇ ਨਾਲ ਪਾਰਦਰਸ਼ੀ ਭਰਤੀ ਹੈ ਜਿਹੜੀ, ਉਹਦੇ ਵਿੱਚ ਆਧਾਰ ਕਾਰਡ ਦਾ ਵੀ ਨੰਬਰ ਲੱਗੂਗਾ, ਮੋਬਾਈਲ ਨੰਬਰ ਵੀ ਅਸੀਂ ਲੈ ਰਹੇ ਹਾਂ ਹਰੇਕ ਦਾ, ਤੇ ਪਾਰਦਰਸ਼ੀ ਭਰਤੀ ਜਿਹੜੀ ਅਸੀਂ ਕਰਾਂਗੇ।
ਠੀਕ ਹੈ।
akali dal ਦੇ ਨੁਮਾਇੰਦਿਆਂ ਨੂੰ ਮਿਲੋਗੇ ਤੁਸੀਂ, ਜਿਹੜੇ ਮੇਨ ਨੁਮਾਇੰਦੇ akali dal?
ਹਰੇਕ ਨੂੰ ਮਿਲਾਂਗੇ ਜੀ ਅਸੀਂ। ਅਸੀਂ ਸਾਨੂੰ ਸਾਰਿਆਂ ਦਾ ਸਹਿਯੋਗ ਚਾਹੀਦਾ ਵਾ, ਕਿਉਂਕਿ ਜਿਹੜਾ ਸਾਡਾ ਏਜੰਡਾ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਮਜ਼ਬੂਤ ਕਰਨਾ ਵਾ। ਕੋਈ ਸਾਡੀ ਕਿਸੇ ਦਾ ਆਪ ਦਾ ਕਿਸੇ ਦਾ ਕੋਈ ਏਜੰਡਾ ਨਹੀਂ ਹੈਗਾ। ਕਿ ਸਾਡੀਆਂ ਸਿੱਖ ਸੰਸਥਾਵਾਂ ਨੇ ਜਿਹੜੀਆਂ, ਚਾਹੇ ਸ਼੍ਰੋਮਣੀ akali dal ਆ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਚਾਹੇ ਸ਼੍ਰੀ ਅਕਾਲ ਤਖ਼ਤ ਸਾਹਿਬ ਆ, ਇਹ ਸੰਸਥਾਵਾਂ ਆਉਣ ਵਾਲੇ ਸਮੇਂ 'ਚ ਮਜ਼ਬੂਤ ਹੋਣ, ਨਾ ਕਿ ਕਿਸੇ ਵਿਅਕਤੀ ਦੀ ਹੋਂਦ ਦੀ ਬਜਾਏ ਸੰਸਥਾਵਾਂ ਦੀ ਹੋਂਦ ਹੋਵੇ, ਬਸ ਇਹਦੇ ਤੇ ਕੰਮ ਹੋਣਾ ਸਰ। ਉਹ ਤਾਂ ਘੱਟੋ ਘੱਟ ਛੇ ਮਹੀਨੇ ਚੱਲੂਗੀ ਜੀ। ਹਾਂਜੀ ਹਾਂਜੀ, ਪੂਰੀ ਪ੍ਰੋਪਰ ਢੰਗ ਨਾਲ, ਕੋਈ ਜਲਦੀ ਨਹੀਂ ਹੈਗੀ। ਪਿੰਡ ਪਿੰਡ ਜਾ ਕੇ ਸਾਡੀ ਟੀਮ ਜਿੱਥੇ ਵੀ ਹੋਊਗੀ, ਹਰ ਹਲਕੇ ਦੇ ਵਿੱਚ ਵੀ ਜਾਊਗੀ ਤੇ ਕੋਈ ਬੜੇ ਵਧੀਆ ਤਰੀਕੇ ਨਾਲ ਭਰਤੀ ਹੋਊਗੀ ਸੰਗਤ ਸਹਿਯੋਗ ਦੇ।